ਬਈ ਉਬੈਦੁੱਲਾ ਬਾਈ ਐ ਆ ਸਾਹਮਣੇ, ਹੁਣ ਕਿਹੜਾ ਡੱਕਦਾ? ਆ ਨੀ ਓ ਥੱਕਦਾ, ਆ ਨੀ ਓ ਥੱਕਦਾ, ਨਾ ਮੁੰਡਾ ਅੱਕਦਾ, ਨਾ ਮੁੰਡਾ ਅੱਕਦਾ। ਓ ਜੱਫੇ ਜੁੱਫੇ ਲਾਉਂਦਾ ਮੁੰਡਾ, ਮੁੱਕ ਮੁੱਕ ਰੱਖਦਾ, ਓ ਐਨ ਫੱਟੇ ਚੱਕਦਾ, ਓ ਐਨ ਫੱਟੇ ਚੱਕਦਾ, ਓ ਬੱਲੇ ਬੱਲੇ ਕਰਾਉਂਦਾ, ਬੱਲੇ ਬੱਲੇ ਕਰਾਉਂਦਾ ਮਿੱਠੂ ਭਾਜੀ ਹੋਰਿਆਂ ਨੂੰ। ਓ 50,000, 50,000।
ਅੱਧਾ ਲੱਖ, ਅੱਧਾ ਲੱਖ।
50,000।
ਇੱਧਰ ਆ ਜਾ, ਅੱਧਾ ਲੱਖ। ਇਹ ਮੁੰਡਾ ਕੈਨੇਡਾ 'ਚ ਵੀ ਖੇਡ ਗਿਆ। ਰਾਣਾ ਵਹਾਬ ਹੋਣਾਂ ਵੱਲੋਂ, ਰਾਣੇ ਮੋਹਸਨ ਵੱਲੋਂ, ਆਤੀ ਹਕੀਮ ਕੈਨੇਡਾ ਵਾਲੇ ਵੱਲੋਂ ਵੀ ਕਹਿੰਦੇ 30,000 ਰੁਪਇਆ ਦਿੱਤਾ ਗਿਆ ਐ। ਮੋਹਸਨ ਆ ਜਾ, ਆ ਜਾ। ਤੇ 50,000, ਅੱਧਾ ਲੱਖ। ਮਿੱਠੂ
ਢਿੱਲੋਂ ਐ, ਇਹ ਕੈਨੇਡਾ ਵਿੱਚ ਵੀ ਬੱਲੇ ਬੱਲੇ ਕਰਾ ਕੇ ਆਇਆ ਸੀਗਾ। ਹੁਣ ਕਹਿੰਦੇ ਸਾਹਮਣੇ ਦੇਖਾਂਗੇ, ਆ ਉਬੈਦੁੱਲਾ ਰਾਜਪੂਤ ਹੋਇਆ, ਓ ਸ਼ਬਾਜ਼ ਬੰਦੇਸ਼ੇ ਦਾ ਇਹ ਕਿੰਗ ਜਾਫੀ ਐ। How, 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 ਮੇਲਾ।
ਓ ਮੇਲਾ ਆ ਜਾ, ਆ ਜਾ ਉਬੈਦੁੱਲਾ ਰਾਜਪੂਤ, ਆਤੀ ਹਕੀਮ, ਰਾਣਾ ਵਹਾਬ ਰੋਡ ਰਨਰ ਕੈਨੇਡਾ ਵਾਲੇ, ਰਾਣਾ ਮੋਹਸਨ ਦੇ ਵੱਲੋਂ ਕਹਿੰਦੇ ਇੱਕ ਜੱਫਾ 30,000 ਦਾ ਐ, ਇੱਕ ਜੱਫਾ 30,000 ਦਾ।
ਭਰਿਆ ਹੋਇਆ ਐ। ਐਨ ਕਹਿੰਦੇ ਮੇਲਾ ਭਰਿਆ ਹੋਇਆ ਖੇਡ ਕਬੱਡੀ ਵਾਲਾ।
ਆ ਚੌਧਰੀ ਅਕਰਮ ਸੰਧੂ ਹੋਣਾਂ ਵੱਲੋਂ 5000 ਦੀ ਰੇਡ, ਉਬੈਦੁੱਲਾ ਰਾਜਪੂਤ ਹੋ ਗਿਆ ਮੂਹਰੇ ਮੋਹਸਨ। ਔਰ ਰਾਣਾ ਮੋਹਸਨ ਘੋੜੀਆਂ ਵਾਲੇ, ਵੇਖ ਲੈ ਤੇਰੇ ਵਾਲਾ ਰਾਜਪੂਤ, ਮਿਰਜ਼ਾ ਮੁਜਾਹਿਦ ਜੀ ਤੁਹਾਡੇ ਵਾਲਾ ਰਾਜਪੂਤ। 5, 5, 5। ਆ ਜਾ, ਆ ਜਾ ਉਬੈਦੁੱਲਾ ਰਾਜਪੂਤ ਇੱਧਰ, ਮਿਰਜ਼ਾ ਮੁਜਾਹਿਦ ਹੋਣਾਂ ਕੋਲ ਵੀ ਚੱਲ ਜਾ ਤੇ ਭਾਜੀ ਮਿੱਠੂ ਜੱਟ, ਚੌਧਰੀ ਅਕਰਮ ਸੰਧੂ ਹੋਣਾਂ ਕੋਲ ਵੀ। ਉਬੈਦੁੱਲਾ ਇੱਧਰ ਆ ਜਾ, ਇੱਧਰ ਵੀ ਵਲੀਦ ਮਲਕ ਹੋਣਾਂ ਕੋਲ ਵੀ, ਵਾਹਦ ਹੋਣਾਂ ਕੋਲ ਵੀ। ਆਉਂਦਾ ਭਾਜੀ, ਆਉਂਦਾ, ਇੱਧਰ ਵੀ ਆਉਂਦਾ।
ਉਬੈਦੁੱਲਾ ਰਾਜਪੂਤ ਲੱਗੇ ਸੋਹਣਾ ਹੱਸਦਾ, ਓ ਵੱਡੇ ਵੱਡੇ ਰੇਡਰਾਂ ਦੇ ਨਟ ਬੋਲਟ ਕਰ। ਬੂਹੇ ਐ ਸਵਾਲੀ ਨੂੰ ਕਿਉਂ ਝਿੜਕੇ, ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ। ਓ ਬਾਬਾ ਬੇਦੀ ਚੰਦਾ ਬਦੀਆਂ ਬੰਦ ਕਰ ਦੇ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਉਬੈਦੁੱਲਾ ਰਾਜਪੂਤ, ਚੌਧਰੀ ਬਲਾਲ ਬੰਦੇਸ਼ਾ, ਉਹ ਕਹਿੰਦੇ ਮਿਰਜ਼ਾ ਮੁਜਾਹਿਦ, ਉਸਤਾਦ ਸ਼ਬਾਜ਼ ਬੰਦੇਸ਼ਾ ਜੀ, ਮਾਣ ਐ ਗੱਭਰੂ ਉਹਨਾਂ ਦਾ, ਉਹ ਹੀਰਾ ਐ, ਉਹ ਸਾਰ ਢਾਉਂਦਾ ਐ, ਉਹ ਖਾਵਰ ਨੂੰ ਢਾਉਣ ਵਾਲੀ ਗੱਲ ਕਰ ਗਿਆ। ਐਨ ਕਹਿੰਦੇ ਚੱਕੇ ਜਾਮ ਕਰ ਗਿਆ ਗੱਭਰੂ।
ਇੱਧਰ ਆ ਜਾ ਉਬੈਦੁੱਲਾ ਰਾਜਪੂਤ, ਭਾਈ ਮਿੱਠੂ ਜੱਟ ਹੋਣਾਂ ਕੋਲ, ਉੱਧਰ ਮਿਰਜ਼ਾ ਮੁਜਾਹਿਦ, ਚੌਧਰੀ ਬਲਾਲ।
ਓ ਕਬੱਡੀ ਜੇ ਕਰਾਈਏ ਤੇ ਖਰਚੇ ਨਹੀਂ ਹੁੰਦੇ। ਲੋ ਸਾਦੁੱਲਾ ਦੀ ਰੇਡ, ਓ ਸਾਦੁੱਲਾ ਦੀ, ਓ ਰਾਜਪੂਤ, ਓ ਰਾਜਪੂਤ ਅੜ ਗਿਆ। ਓ ਉਬੈਦੁੱਲਾ, ਓ ਉਬੈਦੁੱਲਾ, ਓ ਉਬੈਦੁੱਲਾ। ਉਬੈਦੁੱਲਾ, ਉਧਰ ਮਿਰਜ਼ਾ ਮੁਜਾਹਿਦ ਸਾਹਿਬ, ਚੌਧਰੀ ਬਲਾਲ ਬੰਦੇਸ਼ਾ, ਉਹਨਾਂ ਵੱਲੋਂ ਹੋਣਾ ਔਰ 5000 ਮਿੱਠੂ ਜੱਟ ਹੋਣਾਂ ਵੱਲੋਂ।
ਕਰਾਈ ਜਾਂਦਾ ਈ ਮੈਦਾਨ ਦੇ ਵਿੱਚ ਦਲਜੀਤ ਸੋਤਾ ਜੀ। ਆਈ ਉਬੈਦੁੱਲਾ ਰਾਜਪੂਤ, ਮਨਜੀਤ ਭਾਜੀ, ਆਈ ਉਬੈਦੁੱਲਾ ਰਾਜਪੂਤ, ਤਾਹਰ।